ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ, ਬੁੱਢਾ ਜੀ, ਤੁਸਾਂ ਨੇ ਗੁਰੂ ਨਾਨਕ ਸਾਹਿਬ ਦਰਸ਼ਨ ਕੀਤੇ, ਉਹਨਾਂ ਦੀ ਸੰਗਤ ਮਾਣੀ, ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀਆਂ ਅਸੀਸਾਂ ਲਈਆਂ, ਗੁਰੂ ਅਮਰਦਾਸ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਪਿਤਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਕੋਲ ਪਿਆਰ ਲਿਆ ਹੈ, ਤੇ ਤੁਸੀਂ ਪਿਆਰ ਲੈ ਕਰਕੇ ਬੈਠੇ ਹੋ, ਹੁਣ ਵੀ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਜੁਟੇ ਹੋਏ ਹੋ, ਤੁਸੀਂ ਦੱਸੋ। ਤੇ ਫਿਰ ਬਾਬਾ ਬੁੱਢਾ ਜੀ ਨੇ ਹੱਥ ਜੋੜ ਦਿੱਤੇ, ਸ੍ਰੀ ਗੁਰ ਤੇ ਕੌਣ ਸਿਆਣਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੱਲ ਕਰੀਏ ਤੇ ਸਿੱਖ ਧਰਮ ਦੇ ਵਿੱਚ ਗੁਰੂ ਘਰ ਦੇ ਅੰਦਰ ਜਿੱਥੇ ਸਤਿਗੁਰਾਂ ਨੇ ਸਾਡੇ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਉੱਥੇ ਧੰਨ ਗੁਰੂ, ਧੰਨ ਗੁਰੂ ਪਿਆਰੇ। ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਗੁਰੂ ਹੁਕਮਾਂ ਦੀ ਘਾਲਣਾ ਕੀਤੀ, ਗੁਰੂ ਹੁਕਮਾਂ ਦੀ ਕਮਾਈ ਕੀਤੀ। ਜਿਹੜਾ ਬਚਨ ਆਪਾਂ ਧੰਨ ਗੁਰੂ ਰਾਮਦਾਸ ਪਿਤਾ ਜੀ ਮਹਾਰਾਜ ਜੀਆਂ ਦਾ ਬਚਨ ਪੜ੍ਹਦੇ ਹਾਂ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਰਾਮਦਾਸ ਸਾਹਿਬ ਜੀ ਦਾ ਹੀ ਪਾਵਨ ਅੰਮ੍ਰਿਤ ਬਚਨ, ਕਿਉਂਕਿ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਦੋਂ ਅਰਦਾਸ ਕੀਤੀ, ਪਾਤਸ਼ਾਹ ਬਹੁਤ ਸਾਰੇ ਸਿੱਖ ਆਉਂਦੇ ਨੇ, ਦਾਤਾ ਜੀ ਬੜੇ ਬਾਣੀ ਪੜ੍ਹਦੇ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਤੁਹਾਡੀ ਖੁਸ਼ੀ ਕਿੰਨਾਂ ਦੇ ਉੱਤੇ ਹੁੰਦੀ ਹੈ, ਤੁਸੀਂ ਕਿੰਨਾਂ ਉੱਤੇ ਪ੍ਰਸੰਨਚਿੱਤ ਹੁੰਦੇ ਹੋ? ਤੇ ਪਾਤਸ਼ਾਹ ਆਖਣ ਲੱਗੇ, ਬਹੁਤ ਸਾਰੇ ਸਿੱਖ ਆਉਂਦੇ ਨੇ, ਪਰ ਜਿਹੜੇ ਗੁਰੂ ਦੇ ਹੁਕਮਾਂ ਦੀ ਘਾਲਣਾ ਕਮਾਈ ਕਰ ਲੈਂਦੇ ਹਨ, ਗੁਰੂ ਦੇ ਹੁਕਮ ਨੂੰ ਮੰਨ ਲੈਂਦੇ ਨੇ, ਉਹਨਾਂ ਉੱਤੇ ਹੀ ਖੁਸ਼ੀ ਆਉਂਦੀ ਹੈ। ਗੁਰੂ ਪਿਤਾ ਜੀ ਦਾ ਪਾਵਨ ਬਚਨ, ਸੇਵਕ ਸਿੱਖ ਪੂਜਣ ਸਭ ਆਵਹਿ ਸਭ ਗਾਵਹਿ, ਹਰ ਹਰ ਊਤਮ ਬਾਣੀ ਗਾਵਿਆ ਸੁਣਿਆ, ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਅੱਜ ਅਜਿਹੇ ਹੀ ਗੁਰੂ ਕੇ ਪਿਆਰੇ, ਗੁਰੂ ਕੇ ਲਾਲ, ਕਿਉਂਕਿ ਬਹੁਤ ਸਾਰੀਆਂ ਰੰਗ ਰਤੀਆਂ ਰੂਹਾਂ ਗੁਰੂ ਦੇ ਹੁਕਮ ਘਾਲਣਾ ਕਮਾਈ ਕਰਨ ਵਾਲੀਆਂ ਸਿੱਖ ਇਤਿਹਾਸ, ਗੁਰ ਇਤਿਹਾਸ ਵਿੱਚ ਸਾਨੂੰ ਮਿਲਦੀਆਂ ਨੇ। ਉਹਨਾਂ ਦੇ ਵਿੱਚੋਂ ਅੱਜ ਉਸ ਰੂਹ ਦੇ ਨਾਲ ਉਸ ਪਿਆਰੀ ਆਤਮਾ ਜਿਨ੍ਹਾਂ ਨੂੰ ਪਹਿਲੇ ਗ੍ਰੰਥੀ ਸਾਹਿਬ ਹੋਣ ਦਾ ਮਾਣ ਮਿਲਿਆ, ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਸੀ, ਬੁੱਢਿਆ ਤੇਥੋਂ ਓਹਲੇ ਨਾ ਹੋਸਾਂ। ਸਤਿਕਾਰਯੋਗ ਬਾਬਾ ਬੁੱਢਾ ਜੀ, ਗੁਰੂ ਕੇ ਪਿਆਰੇ, ਗੁਰੂ ਕੇ ਦੁਲਾਰੇ, ਜਿਨ੍ਹਾਂ ਦਾ ਜਨਮ 1506 ਨੂੰ ਸੁੱਖਾ ਰੰਧਾਵਾ ਜੀ ਦੇ ਘਰ ਮਾਤਾ ਗੌਰਾਂ ਦੀ ਕੁੱਖੋਂ। ਤੁਸੀਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਬਟਾਲੇ ਵੱਲ ਨੂੰ ਜਾਂਦੇ ਆ ਤੇ ਰਸਤੇ ਵਿੱਚ ਇੱਕ ਕਸਬਾ ਆਉਂਦਾ ਹੈ ਕੱਥੂ ਨੰਗਲ। ਕੱਥੂ ਨੰਗਲ ਵਿਖੇ ਇਹਨਾਂ ਦਾ ਜਨਮ ਹੁੰਦਾ ਹੈ। ਪਰਵਰਿਸ਼ ਘਰ ਚੱਲਦੀ ਹੈ, ਖੇਤੀਬਾੜੀ ਜਿਹੜਾ ਹੈ ਕਰਦੇ ਹਨ। ਘਰੋਂ ਡਿਊਟੀ ਲੱਗ ਜਾਣੀ, ਜ਼ਿੰਮੇਵਾਰੀ, ਕਿਸੇ ਵੇਲੇ ਮੱਝੀਆਂ ਚਾਰਨ ਵੀ ਜਾਣਾ। ਸਮਾਂ ਸੱਚੇ ਪਾਤਸ਼ਾਹ ਦੀ ਕਿਰਪਾ ਵਾਪਰੀ, ਸਮਾਂ ਆਪਣੇ ਦੌਰ ਵਿੱਚ ਚੱਲਦਾ ਹੈ, ਸਮਾਂ ਆਪਣੀ ਪੈੜੇ ਚੱਲਦਾ ਹੈ। ਤੇ ਉਹ ਸੁਭਾਗੀਆਂ ਘੜੀਆਂ ਜਿਸ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰੇ ਹੁੰਦੇ ਨੇ। ਗੁਰੂ ਕੀ ਪਾਵਨ ਬਾਣੀ, ਜਦੋਂ ਸਾਹਿਬ ਦੀ ਪਾਵਨ ਬਚਨ ਪੜ੍ਹੀਏ ਤੇ ਦਾਤਾ ਜੀ ਦਾ ਪਿਆਰ ਮਿਲਦਾ ਹੈ ਨਾ ਸਾਨੂੰ, ਭਾਗ ਹੋਆ ਗੁਰ ਸੰਤ ਮਿਲਾਇਆ। ਜਦੋਂ ਵੱਡੇ ਭਾਗ ਜਾਗਦੇ ਹਨ, ਫਿਰ ਕੋਈ ਰੱਬੀ ਰੂਹ, ਰੰਗ ਰਤੜੀ ਰੂਹ ਪ੍ਰਾਪਤ ਹੁੰਦੀ ਹੈ, ਉਹਦੇ ਨਾਲ ਮਿਲਾਪ ਹੁੰਦਾ ਹੈ, ਫਿਰ ਦਾਤੇ ਦੀ ਬਖਸ਼ਿਸ਼ ਮਿਲਦੀ ਹੈ, ਦਾਤੇ ਦੀ ਰਹਿਮਤ ਮਿਲਦੀ ਹੈ। ਤੇ 1518 ਈਸਵੀ ਦੇ ਵਿੱਚ, 1506 ਦਾ ਜਨਮ ਹੈ ਜੀ ਬਾਬਾ ਬੁੱਢਾ ਜੀ ਦਾ। 1518 ਈਸਵੀ ਦੇ ਵਿੱਚ ਬਾਬਾ ਬੁੱਢਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਆਂ ਨੂੰ ਮਿਲਦੇ ਨੇ। ਛੋਟੀ ਜਿਹੀ ਉਮਰ ਹੈ, ਕੇਵਲ 12 ਸਾਲ ਦੀ ਉਮਰ। ਪਰ 12 ਸਾਲ ਦੀ ਉਮਰ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਨਾਲ ਮਿਲਾਪ ਹੁੰਦਾ ਹੈ ਤੇ ਸਵਾਲ ਜਵਾਬ ਜਿਹੜੇ ਕਰਦੇ ਨੇ, ਜਿਵੇਂ ਕੋਈ ਸਿਆਣਾ ਬਜ਼ੁਰਗ ਕਰਦਾ ਹੈ ਜੀ ਗੱਲਾਂ ਬਾਤਾਂ, ਸਿਆਣਾ ਬਜ਼ੁਰਗ ਕਰਦਾ ਹੈ। ਇਹ ਸੱਚ ਵੈ, ਕਿਸੇ ਵੇਲੇ ਉਮਰ ਛੋਟੀ ਹੁੰਦੀ ਹੈ ਪਰ ਮਨ ਦੇ ਅੰਦਰ ਪਿਆਰ ਬੜਾ ਆ ਜਾਂਦਾ ਹੈ। ਦਸਮ ਪਾਤਸ਼ਾਹ ਦੇ ਇਤਿਹਾਸ ਵਿੱਚ ਵੀ ਇੱਕ ਪੰਨਾ ਮਿਲਦਾ ਹੈ ਜੀ ਸਾਨੂੰ ਸਿੱਖਿਆ ਦਾ, ਸਾਖੀ ਦ੍ਰਿਸ਼ਟਾਂਤ, ਥੋੜ੍ਹੀ ਜਿਹੀ ਗੱਲ ਪਕੜ ਵਿੱਚ ਹੀ ਆ ਜਾਵੇ। ਜਿੱਥੇ ਹੋਰ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰ ਰਹੇ ਹਨ, ਉੱਥੇ ਹੀ ਇੱਕ ਛੋਟਾ ਜਿਹਾ ਬੱਚਾ ਸੰਗਤ ਵਿੱਚ ਬੈਠਾ ਹੈ ਜੀ। ਸੰਗਤ ਵਿੱਚ ਬੈਠਾ ਛੋਟਾ ਜਿਹਾ ਬੱਚਾ ਮਹਾਰਾਜ ਵੱਲ ਵੇਖਦਾ ਪਿਆ, ਜਿਵੇਂ ਆਪਾਂ ਸਤਿਗੁਰੂ ਨੂੰ ਦਰਸ਼ਨ ਦੀਦਾਰ ਕਰਦੇ ਹੋਏ ਬੱਚਾ ਵੀ ਦਰਸ਼ਨ ਦੀਦਾਰ ਕਰਦਾ ਹੈ। ਸਤਿਗੁਰੂ ਸੰਗਤਾਂ ਵੱਲ ਵੇਖ ਕੇ ਗੱਲਬਾਤ ਪਈ ਕਰਦੇ ਨੇ। ਤੇ ਹੋਇਆ ਕੀ, ਹੁਣ ਸਤਿਗੁਰੂ ਦੇਵ ਪਾਤਸ਼ਾਹ ਧਿਆਨ ਇੱਕ ਟਿਕ ਉਸ ਬਾਲਕ ਵੱਲ ਚਲਾ ਗਿਆ। ਉਹ ਬਾਲਕ ਵੱਲ ਜਦੋਂ ਸਤਿਗੁਰ ਲਗਾਤਾਰ ਵੇਖ ਰਹੇ, ਸੰਗਤ ਸਾਰੀ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲ ਵੇਖਣ ਲੱਗ ਪਈ। ਤੇ ਸੰਗਤ ਜੀ, ਉਸ ਵੇਲੇ ਹੁਣ ਗੁਰੂ ਸਾਹਿਬ ਨੇ ਇਸ਼ਾਰਾ ਕੀਤਾ, ਬੱਚੇ ਨੂੰ ਕੋਲ ਬੁਲਾ ਲਿਆ। ਕੋਲ ਬੁਲਾਇਆ ਜੀ, ਉਹਨੂੰ ਪੁੱਛਿਆ, ਤੇਰਾ ਨਾਂ ਕੀ ਹੈ? ਹੁਣ ਬੱਚੇ ਨੂੰ ਅਸੀਂ ਕਿਸੇ ਨੂੰ ਕੋਲ ਆਵਾਜ਼ ਮਾਰਦੇ ਹਾਂ, ਨਾਂ ਪੁੱਛਦੇ ਹਾਂ, ਬੱਚਾ ਆਪਣਾ ਨਾਮ ਦੱਸ ਦਿੰਦਾ ਹੈ। ਉਸ ਬੱਚੇ ਨੇ ਵੀ ਆਪਣਾ ਨਾਮ ਦੱਸ ਦਿੱਤਾ ਹੈ ਤੇ ਸਾਰੇ ਬੱਚੇ ਦੱਸ ਦੇਣਗੇ, ਕੋਲ ਬੁਲਾ ਕੇ ਪੁੱਛੋਗੇ। ਪਰ ਦੂਜਾ ਸਵਾਲ ਮੇਰੇ ਪਾਤਸ਼ਾਹ ਨੇ ਕੀਤਾ ਤੇ ਉਹ ਜਿਹੜਾ ਉੱਤਰ ਉਸ ਬੱਚੇ ਨੇ ਦਿੱਤਾ ਹੈ, ਉਹ ਉੱਤਰ ਹੁਣ ਹਰ ਇੱਕ ਬੱਚਾ ਨਹੀਂ ਦੇ ਸਕਦਾ। ਇਹ ਤੇ ਚੰਗੇ ਭਾਗਾਂ ਦੀ ਨਿਸ਼ਾਨੀ ਹੋਵੇ, ਜੇ ਚੰਗੀ ਖੇਡ ਹੋਵੇ, ਮਾਲਕ ਦੀ ਕਿਰਪਾ ਹੋਵੇ, ਉਹੀ ਜਵਾਬ ਦੇ ਸਕਦਾ ਹੈ।
ਪਹਿਲਾ ਸਵਾਲ ਸੀ ਜੀ, ਪਹਿਲਾ ਸਵਾਲ, ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ? ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੱਚੇ ਨੂੰ ਪੁੱਛਦੇ ਨੇ। ਬੱਚਾ ਆਪਣਾ ਨਾਮ ਦੱਸਦਾ ਹੈ। ਸਤਿਗੁਰੂ ਕਹਿੰਦੇ, ਕੀ ਨਾਮ ਹੈ ਤੇਰਾ? ਕਹਿੰਦਾ ਜੀ, ਨਾਮ ਜੋਗਾ। ਹੁਣ ਮਹਾਰਾਜ ਜੀ ਕਹਿੰਦੇ, ਜੋਗਾ, ਜੋਗਾ। ਗੁਰਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਉੱਤਰ ਦਿੱਤਾ ਵੀ ਜੋਗਾ ਹੈ ਮੇਰਾ ਨਾਂ, ਤੇ ਗੁਰੂਦੇਵ ਸੱਚੇ ਪਾਤਸ਼ਾਹ ਨੇ ਹੁਣ ਅਗਲਾ ਸਵਾਲ ਕੀਤਾ। ਉਹ ਅਗਲਾ ਸਵਾਲ ਕੀ ਸੀ ਜੀ? ਸਾਹਿਬ ਆਖਣ ਲੱਗੇ, ਕਿਹਦੇ ਜੋਗਾ? ਤੇ ਬੱਚਾ ਕਹਿਣ ਲੱਗਾ, ਮਹਾਰਾਜ ਮੈਂ ਤੁਹਾਡੇ ਜੋਗਾ। ਤੇ ਸਤਿਗੁਰਾਂ ਨੇ ਫਿਰ ਬਖਸ਼ਿਸ਼ ਕਰ ਦਿੱਤੀ, ਜੇ ਤੂੰ ਗੁਰੂ ਜੋਗਾ, ਜੇ ਤੂੰ ਸਾਡੇ ਜੋਗਾ, ਗੁਰੂ ਤੇਰੇ ਜੋਗਾ। ਵੇਖੋ, ਇਹ ਕਿਰਪਾ ਦੀ ਖੇਡ ਦੀ ਨਿਸ਼ਾਨੀ ਹੈ। ਹੁਣ ਬਾਬਾ ਬੁੱਢਾ ਜੀ, ਛੋਟੀ ਜਿਹੀ ਆਰਜ ਹੈ, ਛੋਟੀ ਉਮਰ ਹੈ, ਤੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਆਂ ਨਾਲ ਵਾਰਤਾਲਾਪ ਕਰਦੇ ਨੇ, ਬਜ਼ੁਰਗੀ ਦੀਆਂ ਜਿਵੇਂ ਸਿਆਣੀਆਂ ਦਾਨੀਆਂ ਗੱਲਾਂ, ਜਨਮ ਮਰਨ ਦਾ ਦੁੱਖ ਕਿਵੇਂ ਮਿਟ ਸਕਦਾ ਹੈ? ਉਹ ਕਹਿਣ ਲੱਗੇ ਵੀ ਤੁਸੀਂ ਅਜੇ ਛੋਟੀ ਉਮਰ ਦੇ ਵਿੱਚ ਹੀ ਇਹੋ ਜਿਹੀਆਂ ਗੱਲਾਂ ਤੇ ਕਿਵੇਂ ਕਰਨ ਲੱਗ ਪਏ? ਤੇ ਕਹਿੰਦੇ, ਮੈਂ ਇੱਕ ਦਿਨ ਮਾਤਾ ਨੇ ਮੈਨੂੰ ਬਿਠਾਇਆ ਸੀ ਦੁੱਧ ਦੀ ਰਾਖੀ ਵਾਸਤੇ ਵੀ ਦੁੱਧ ਕਿਤੇ ਉਬਲ ਨਾ ਜਾਵੇ। ਚੁੱਲ੍ਹੇ ਤੇ ਵੇਖਿਆ ਤੇ ਹੇਠਾਂ ਜਿਹੜੀਆਂ ਲੱਕੜਾਂ ਸਨ, ਛੋਟੀਆਂ ਲੱਕੜਾਂ ਪਹਿਲਾਂ ਜਲ ਗਈਆਂ। ਤੇ ਕਹਿੰਦੇ ਮੇਰੇ ਮਨ 'ਚ ਫੁਰਨਾ ਆਇਆ ਵੀ ਛੋਟੀ ਉਮਰ ਦੇ ਵਿੱਚ ਵੀ ਪਰਮਾਤਮਾ ਲੈ ਕੇ ਜਾ ਸਕਦਾ ਹੈ। ਤੇ ਇੱਕ ਦਿਨ ਦਾ ਹੋਰ ਵਾਰਤਾਲਾਪ, ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਵਾਸਤੇ ਆਪਣੇ ਘਰੋਂ ਦੁੱਧ ਲੈ ਕੇ ਆਏ ਵੀ ਮਹਾਰਾਜ ਦੁੱਧ ਲੈ ਕੇ ਆਏ, ਦੁੱਧ ਛਕ ਲਓ। ਗੁਰੂ ਸਾਹਿਬ ਨੇ ਪੁੱਛਿਆ ਵੀ ਦੁੱਧ ਮਾਤਾ ਜੀ ਨੂੰ ਘਰੋਂ ਪੁੱਛ ਕੇ ਲਿਆਂਦਾ ਹੈ? ਕਹਿੰਦੇ ਨਹੀਂ। ਤੇ ਗੁਰੂ ਸਾਹਿਬ ਆਖਣ ਲੱਗੇ ਵੀ ਮਾਤਾ ਜੀ ਗੁੱਸੇ ਹੋਣਗੇ, ਮਾਤਾ ਜੀ ਕੋਲੋਂ ਕੁੱਟ ਪਵੇਗੀ, ਤੇ ਛੋਟੀ ਜਿਹੀ ਉਮਰ ਹੈ, ਪਰ ਪਿਆਰ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਇਹ ਕੁੱਟ ਖਾਣੀ ਮਨਜ਼ੂਰ ਹੈ ਸਤਿਗੁਰ, ਤੁਸੀਂ ਕਿਰਪਾ ਕਰੋ, ਦੁੱਧ ਛਕ ਲਵੋ। ਜੇ ਤੁਸੀਂ ਦੁੱਧ ਨਾ ਛਕਿਆ, ਸੱਚੇ ਪਾਤਸ਼ਾਹ ਜੀ ਤੁਹਾਡੀ ਮਿਹਰ ਨਾ ਹੋਈ, ਜਮਾਂ ਦੀ ਮਾਰ ਪੈਣੀ ਹੈ, ਉਹ ਮਾਰ ਨਹੀਂ ਖਾਧੀ ਜਾਣੀ। ਵੇਖੋ, ਛੋਟੀ ਉਮਰ ਦੇ ਵਿੱਚ ਸਿਆਣਪ ਵਾਲੀਆਂ, ਭਗਤੀ ਵਾਲੀਆਂ, ਦਾਨੀਆਂ ਗੱਲਾਂ ਕੀਤੀਆਂ ਤੇ ਨਾਮ ਹੀ ਬੁੱਢਾ ਪ੍ਰਚਲਿਤ ਹੋ ਗਿਆ। ਸੱਚੇ ਪਾਤਸ਼ਾਹ ਜੀ ਦੇ ਕੋਲੋਂ ਅਸੀਸਾਂ ਪ੍ਰਾਪਤ ਹੋਈਆਂ, ਰਹਿਮਤਾਂ ਮਿਲੀਆਂ। ਤੇ ਉਹ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਆਂ ਦੇ ਦਿੱਤੇ ਹੋਏ ਉਪਦੇਸ਼ਾਂ ਦੀ ਘਾਲਣਾ ਕਮਾਈ ਕੀਤੀ ਹੈ। ਸਮਾਂ ਆਪਣੀ ਭੈੜ ਚੱਲਿਆ। ਗੁਰਦੇਵ ਸੱਚੇ ਪਾਤਸ਼ਾਹ ਜਦੋਂ ਫਿਰ ਕਰਤਾਰਪੁਰ ਆ ਗਏ, ਉੱਥੇ ਵੀ ਸੰਗਤ ਦਾ ਆਨੰਦ ਮਾਣਨਾ ਕੀਤਾ ਹੈ। ਤੇ ਮੈਂ ਬੇਨਤੀ ਕਰਾਂ, ਜੇ ਤੁਸੀਂ ਬਾਬਾ ਬੁੱਢਾ ਜੀ ਦਾ ਜੀਵਨ ਤੱਕੋਗੇ, ਦੁਨਿਆਵੀ ਪੱਖ ਜਿਹੜਾ ਹੈ, 1506 ਈਸਵੀ ਦੇ ਵਿੱਚ ਆਗਮਨ ਹੈ ਤੇ 1631 ਦੇ ਵਿੱਚ ਪਰਲੋਕ ਗਮਨ, ਜਿਹਨੂੰ ਆਪਾਂ ਕਹਿ ਦਿੰਦੇ ਆਕਾਸ਼ ਚਲਾਣਾ ਕੀਤਾ ਹੈ। ਲਗਭਗ 125 ਸਾਲ ਦੀ ਸੇਵਾ ਹੈ ਬਾਬਾ ਬੁੱਢਾ ਜੀ ਦੀ। 125 ਸਾਲ ਦੀ ਉਮਰ ਹੈ ਤੇ ਲੰਮੇਰਾ ਸਮਾਂ ਜਿਹੜਾ ਹੈ ਜੀ, ਉਹ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ।
ਬਾਬਾ ਬੁੱਢਾ ਜੀ ਨੂੰ ਮਾਣ ਮਿਲਿਆ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸੰਗਤ ਕਰਨ ਦਾ, ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀ ਸੰਗਤ ਕਰਨ ਦਾ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਕਰਨ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੰਗਤ ਕਰਨ ਦਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਕਰਨ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਕਰਨ ਦਾ, ਸੀਸ ਲੈਣ ਦਾ ਇਹ ਮਾਣ ਮਿਲਿਆ ਹੈ, ਮਾਣ ਮਿਲਿਆ ਹੈ। ਜੀਵਨ ਘਾਲਤ ਦੇ ਅੰਦਰ ਹੈ ਤੇ ਉਹ ਦੌਰ ਚੱਲਿਆ, ਸੇਵਾਵਾਂ ਕਰਦੇ ਨੇ। ਬਾਬਾ ਬੁੱਢਾ ਜੀ ਹੀ ਸਨ, ਜਦੋਂ ਕਿਤੇ ਗੁਰਤਾ ਗੱਦੀ ਰਸਮ ਹੋਣੀ, ਬਾਬਾ ਬੁੱਢਾ ਜੀ ਅਦਾ ਕਰਿਆ ਕਰਦੇ ਸਨ। ਗੁਰੂ ਘਰ ਦੇ ਵਿੱਚ ਇਹ ਮਾਣ ਮਿਲਿਆ ਹੈ ਜੀ ਬਾਬਾ ਬੁੱਢੇ ਨੂੰ। ਛੇ ਗੁਰੂ ਸਾਹਿਬਾਨ ਜੀ ਦੀ ਸੇਵਾ ਜਿਹੜੀ ਹੈ ਬਾਬਾ ਬੁੱਢਾ ਜੀ ਨੇ ਕੀਤੀ ਹੈ, ਛੇ ਗੁਰੂ ਸਾਹਿਬਾਨ ਜੀ ਦੀ। ਤੇ ਕਿੱਡੀ ਵੱਡੀ ਬਖਸ਼ਿਸ਼ ਜਿਹੜੀ ਹੈ, ਕਿੱਡੀ ਵੱਡੀ ਰਹਿਮਤ ਜਿਹੜੀ ਹੈ। ਜਦੋਂ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਨਾ, "ਬੁੱਢਿਆ ਤੇਥੋਂ ਓਹਲੇ ਨਾ ਹੋਸਾਂ", ਬਾਬਾ ਬੁੱਢਾ ਜੀ ਨੂੰ ਆਖਿਆ ਸੀ ਨਾ, "ਤੇਥੋਂ ਓਹਲੇ ਨਾ ਹੋਸਾਂ", ਤੇ ਇਹ ਪੱਖ ਦੇ ਵਿੱਚੋਂ ਹੀ ਉਹਨਾਂ ਦੇ ਜੀਵਨ ਦੇ ਅੰਦਰ ਘਾਲਣਾ ਮਿਲੀ, ਪਿਆਰ ਮਿਲਿਆ। ਇਤਿਹਾਸ ਦੇ ਪੰਨੇ ਬੜੇ ਨਿਮੇਰੇ ਨੇ, ਪਰ ਅੱਜ ਅਸੀਂ ਥੋੜ੍ਹੀ ਜਿਹੀ ਬੇਨਤੀ ਕਰਾਂਗੇ। ਹੁਣ ਬੜਾ ਵੱਡਾ ਮਾਣ ਮਿਲਿਆ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲੋਂ ਵੀ, ਜਿੱਥੇ ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਸੇਵਾ ਕੀਤੀ ਹੈ। ਤੁਸੀਂ ਅੱਜ ਵੀ ਜਾਂਦੇ ਹੋ, ਪਰਕਰਮਾ ਕਰਦੇ ਹੋ, ਪਰਕਰਮਾ ਦੇ ਵਿੱਚ ਤੁਸੀਂ ਵੇਖੋ, ਤੁਹਾਨੂੰ ਬਾਬਾ ਬੁੱਢਾ ਜੀ ਦੀ ਬੇਰੀ ਮਿਲਦੀ ਹੈ। ਆਪਾਂ ਮੁੱਖ ਰੂਪ ਵਿੱਚ ਤਿੰਨ ਬੇਰੀਆਂ ਜਿਹੜੀਆਂ ਨੇ ਪਰਕਰਮਾ ਵਿੱਚ ਵੇਖਦੇ ਹਾਂ ਅੰਮ੍ਰਿਤਸਰ ਸਾਹਿਬ ਦੀ ਪਰਕਰਮਾ। ਇੱਕ ਬੇਰੀ ਜਿਹੜੀ ਆਪਾਂ ਦੁੱਖ ਭੰਜਨੀ ਬੇਰੀ ਕਹਿ ਦਿੰਦੇ ਹਾਂ, ਇੱਕ ਬੇਰੀ ਆਪਾਂ ਦਰਸ਼ਨ ਕਰਦੇ ਹਾਂ ਜਦੋਂ ਤੁਸੀਂ ਨਮਸਕਾਰ ਕਰਕੇ ਦਰਸ਼ਨੀ ਡਿਉਢੀ ਤੋਂ ਅੰਦਰ ਹਰਮੰਦਰ ਸਾਹਿਬ ਨਮਸਕਾਰ ਕਰਕੇ ਵਾਪਸ ਜਦੋਂ ਆਉਂਦੇ ਹੋ, ਜਿਹਨੂੰ ਆਪਾਂ ਲਾਚੀ ਬੇਰ ਵੀ ਕਹਿ, ਜਿਹੜੀ ਬੇਰੀ ਲੱਗੀ ਹੋਈ ਹੈ, ਜਿਸ ਬੇਰੀ ਦੇ ਹੇਠਾਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਨੂੰ ਸੋਧਿਆ ਸੀ, ਜਦੋਂ ਉਹ ਆਪਣੇ ਘੋੜੇ ਬੰਨ੍ਹ ਕੇ ਉੱਥੇ ਗਏ ਸਨ, ਘੋੜੇ ਉਹਨਾਂ ਨੇ ਬਾਹਰ ਉਸ ਬੇਰੀ ਦੇ ਰੁੱਖ ਦੇ ਨਾਲ ਬੰਨ੍ਹੇ ਸਨ ਤੇ ਮੱਸੇ ਰੰਗੜ ਨੂੰ ਸੋਧ ਕੇ ਉਹਦਾ ਸਿਰ ਕਲਮ ਕਰਕੇ ਨੇਜੇ ਤੇ ਟੰਗ ਕੇ ਲੈ ਕੇ ਗਏ ਸਨ। ਤੇ ਤੀਜੀ ਬੇਰੀ ਜਿਹੜੀ ਬਾਬਾ ਬੁੱਢਾ ਜੀ ਦੀ ਬੇਰ ਆਪਾਂ ਵੇਖਦੇ ਹਾਂ, ਜਿੱਥੇ ਬੈਠ ਕੇ ਬਾਬਾ ਬੁੱਢਾ ਜੀ ਸੇਵਾ ਕਰਾਇਆ ਕਰਦੇ ਸਨ, ਜਿਹੜੀ ਸੇਵਾ ਸਰੋਵਰ ਦੀ ਸੇਵਾ ਹੋਈ ਹੈ, ਸੇਵਾ ਕਰਾਇਆ ਕਰਦੇ ਸਨ ਬਾਬਾ ਬੁੱਢਾ ਜੀ। ਕਿਉਂਕਿ ਜਿਸ ਵੇਲੇ ਬਾਬਾ ਬੁੱਢਾ ਜੀ ਸੇਵਾ ਕਰਾਰਨੀ ਸੇਵਾ ਲਾਈ ਕਿਹਨੇ? ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ। ਬੜੀਆਂ ਬਖਸ਼ਿਸ਼ਾਂ ਕੀਤੀਆਂ ਜੀ ਗੁਰੂ ਅਰਜਨ ਸਾਹਿਬ ਨੇ ਬਾਬਾ ਬੁੱਢਾ ਜੀ ਉੱਤੇ, ਬੜੀਆਂ ਬਖਸ਼ਿਸ਼ਾਂ। ਵੇਖੋ, ਗੁਰੂ ਦੇ ਘਰ ਵਿੱਚ ਸਭ ਕੁਝ ਹੈ, ਪਰ ਗੁਰੂ ਨੇ ਇੱਕ ਮਾਣ ਦੇਣਾ ਹੁੰਦਾ ਹੈ, ਮਾਣ। ਜਿਸ ਵੇਲੇ ਪਾਵਨ ਗ੍ਰੰਥ ਸਾਹਿਬ ਜੀ, ਪਾਵਨ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋ ਰਹੀ ਹੈ, ਜਦੋਂ ਬਾਬਾ ਬੁੱਢਾ ਜੀ ਨੂੰ ਫਿਰ ਸੰਪਾਦਨਾ ਹੋਣ ਦੇ ਬਿਲਕੁਲ ਕਿਨਾਰੇ ਹੈ, ਤੇ ਬਾਬਾ ਬੁੱਢਾ ਜੀ ਨੂੰ ਕੋਲ ਬੁਲਾਇਆ, ਕੋਲ ਬਿਠਾਇਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਉਸ ਵੇਲੇ ਆਖਿਆ, ਬਾਬਾ ਬੁੱਢਾ ਜੀ, ਇਹ ਪਾਵਨ ਗ੍ਰੰਥ ਸਾਹਿਬ ਦਾ ਪਾਵਨ ਜਹਾਜ਼ ਇਹ ਤਿਆਰ ਹੋ ਚੱਲਿਆ ਹੈ, ਇਹਦਾ ਆਪਾਂ ਪ੍ਰਕਾਸ਼ ਕਿੱਥੇ ਕਰ ਸਕਦੇ ਹਾਂ?
ਕਿਸ ਜਗ੍ਹਾ ਤੇ ਇਹਦਾ ਪ੍ਰਕਾਸ਼ ਕਰ ਸਕਦੇ ਹਾਂ, ਕਿੱਥੇ ਪ੍ਰਕਾਸ਼ ਕਰੀਏ? ਬਾਬਾ ਬੁੱਢਾ ਜੀ ਨੇ ਹੱਥ ਜੋੜੇ, ਮਹਾਰਾਜ ਮੈਂ ਤੁਹਾਡੇ ਦਰ ਦਾ ਘਾਹੀ ਸਿੱਖ, ਮੈਂ ਦਾਤਾ ਜੀ ਕੀ ਦੱਸ ਸਕਦਾ ਹਾਂ। ਪਰ ਬਾਬਾ ਬੁੱਢਾ ਜੀ ਨੂੰ ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ, ਬੁੱਢਾ ਜੀ ਤੁਸਾਂ ਨੇ ਗੁਰੂ ਨਾਨਕ ਸਾਹਿਬ ਦਰਸ਼ਨ ਕੀਤੇ, ਉਹਨਾਂ ਦੀ ਸੰਗਤ ਮਾਣੀ, ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੀਆਂ ਅਸੀਸਾਂ ਲਈਆਂ, ਗੁਰੂ ਅਮਰਦਾਸ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਪਿਤਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਕੋਲ ਪਿਆਰ ਲਿਆ ਤੇ ਤੁਸੀਂ ਪਿਆਰ ਲੈ ਕਰਕੇ ਬੈਠੇ ਹੋ, ਹੁਣ ਵੀ ਗੁਰੂ ਘਰ ਦੀਆਂ ਸੇਵਾਵਾਂ ਜੁਟੇ ਹੋਏ ਹੋ, ਤੁਸੀਂ ਦੱਸੋ। ਤੇ ਫਿਰ ਬਾਬਾ ਬੁੱਢਾ ਜੀ ਨੇ ਹੱਥ ਜੋੜ ਦਿੱਤੇ, ਸ੍ਰੀ ਗੁਰ ਤੇ ਕੌਣ ਸਿਆਣਾ। ਤੇ ਫਿਰ ਨਾਲ ਹੀ ਸੱਚੇ ਪਾਤਸ਼ਾਹ ਜਿਵੇਂ ਆਪ ਜੀ ਪਿਆਰ ਦੇ ਰਹੇ ਹੋ, ਮਨ ਵਿੱਚ ਇੱਕ ਫੁਰਨਾ ਬਣਦਾ ਪਿਆ ਹੈ। ਉਹ ਫੁਰਨਾ ਕੀ ਆ ਰਿਹਾ ਹੈ ਕਿ ਸਾਹਿਬ ਜੀ ਇਸ ਪਾਵਨ ਗ੍ਰੰਥ ਦੇ ਵਿੱਚ ਮਾਲਕ ਦੀ ਸਿਫਤੋ ਸਲਾਹ ਹੈ, ਪਰਮੇਸ਼ਰ ਦਾ ਜਸ ਹੈ, ਪਰਮੇਸ਼ਰ ਦੇ ਨਾਮ ਦੀ ਵਡਿਆਈ, ਪਰਮੇਸ਼ਰ ਦੇ ਭਗਤਾਂ ਦੀ ਵਡਿਆਈ ਹੈ। ਸੱਚੇ ਪਾਤਸ਼ਾਹ ਇਹਦਾ ਪ੍ਰਕਾਸ਼ ਉੱਥੇ ਹੋਣਾ ਚਾਹੀਦਾ ਹੈ ਜਿਸ ਜਗ੍ਹਾ ਦੇ ਉੱਤੇ ਪਰਮੇਸ਼ਰ ਦੇ ਪਿਆਰੇ ਮਿਲ ਬੈਠ ਕੇ ਪਰਮੇਸ਼ਰ ਨਿਰੰਕਾਰ ਦਾ ਗੁਣਗਾਨ ਕਰਦੇ ਨੇ, ਉਹਦਾ ਨਾਮ ਜਪਦੇ ਨੇ, ਉਹਦੀ ਵਡਿਆਈ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ। ਇੱਕ ਇਸ਼ਾਰਾ ਮਿਲ ਗਿਆ ਹਰਿਮੰਦਰ ਸਾਹਿਬ ਵੱਲ, ਕਿਉਂਕਿ ਹਰਿਮੰਦਰ ਸਾਹਿਬ ਦੀ ਉਸਾਰੀ ਪਹਿਲਾਂ ਹੋ ਚੁੱਕੀ ਸੀ। ਇੱਥੇ ਮੈਂ ਇੱਕ ਬੇਨਤੀ ਕਰਾਂ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੋ ਵੱਡੀਆਂ ਬਖਸ਼ਿਸ਼ਾਂ ਨੇ, ਹੈ ਤੇ ਗੁਰੂ ਦੀਆਂ ਸਾਰੀਆਂ ਖੇਡਾਂ ਸੰਸਾਰ ਦੇ ਪਰਉਪਕਾਰ ਭਲੇ ਵਾਸਤੇ, ਪਰ ਕਵੀ ਸੰਤੋਖ ਸਿੰਘ ਜੀ ਕਹਿੰਦੇ ਦੋਨੋਂ ਵੱਡੇ ਜਹਾਜ਼ ਬਣਾਏ, ਭਰ ਭਰ ਤਿਨ ਮੈਂ ਪੂਰਨ ਗਾਏ। ਦੋ ਵੱਡੇ ਜਹਾਜ਼ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਣਾ ਦਿੱਤੇ। ਇੱਕ ਇਸ਼ਾਰਾ ਹਰਿਮੰਦਰ ਸਾਹਿਬ ਵੱਲ ਸੀ, ਦੂਜਾ ਇਸ਼ਾਰਾ ਪਾਵਨ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ। ਹਰਿਮੰਦਰ ਵਿਖੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਣ ਵਾਲਾ ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਉਹ ਆ ਸਕਦਾ ਹੈ। ਇਸੇ ਤਰੀਕੇ ਨਾਲ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ, ਉਹਨਾਂ ਦੀ ਬਾਣੀ, ਕੋਈ ਵੀ ਅਮੀਰ, ਕੋਈ ਵੀ ਗਰੀਬ, ਕਿਸੇ ਵੀ ਜਾਤ ਦਾ ਹੋਵੇ, ਉਹ ਗੁਰੂ ਸਾਹਿਬ ਦੇ ਬਚਨਾਂ ਨੂੰ ਪੜ੍ਹ ਸਕਦਾ ਹੈ, ਉਹਦਾ ਉਧਾਰ ਹੋ ਸਕਦਾ ਹੈ। ਇਸ਼ਾਰਾ ਮਿਲ ਗਿਆ ਕਿਉਂਕਿ ਹਰਿਮੰਦਰ ਸਾਹਿਬ ਪਹਿਲਾਂ ਉਸਾਰੀ ਹੋ ਚੁੱਕੀ ਹੈ। ਫਿਰ ਇਹ ਸੰਪਾਦਨਾ ਜਦੋਂ ਹੋਈ ਤੇ ਉਸ ਵੇਲੇ ਵੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੰਗਤਾਂ ਇਕੱਤਰ ਕਰਕੇ ਹਰਿਮੰਦਰ ਸਾਹਿਬ ਨੂੰ ਚਾਲੇ ਪਾਏ ਸਨ। ਤੇ ਪਹਿਲੀ ਤਾਬਿਆ ਦੀ ਸੇਵਾ ਜਿਹੜੀ ਹੈ, ਤਾਬਿਆ ਦੀ ਸੇਵਾ ਕਿਹਨੂੰ ਮਿਲੀ? ਬਾਬਾ ਬੁੱਢਾ ਜੀ ਨੂੰ ਮਾਣ ਦਿੱਤਾ ਹੈ। ਗੁਰੂ ਸਾਹਿਬ ਆਪ ਤਾਬਿਆ ਨਹੀਂ ਬੈਠੇ। ਵੇਖੋ ਅੱਜ ਬਹੁਤ ਸਾਰੇ ਗ੍ਰੰਥੀ ਸਾਹਿਬ ਸੇਵਾ ਕਰਦੇ ਨੇ। ਮੈਂ ਬੇਨਤੀ ਕਰਾਂ, ਜੇ ਪਹਿਲੇ ਪ੍ਰਕਾਸ਼ ਸਮੇਂ ਪਾਵਨ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਸਮੇਂ ਜੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਬੈਠ ਜਾਂਦੇ ਤਾਬਿਆ ਤੇ, ਹੁਕਮਨਾਮਾ ਸਾਹਿਬ ਆਪ ਲੈਂਦੇ ਤੇ ਸੰਗਤਾਂ ਦੇ ਵਿੱਚ ਇਹੋ ਸੁਨੇਹਾ ਜਾਣਾ ਸੀ ਵੀ ਇਸ ਪਾਵਨ ਗ੍ਰੰਥ ਦੀ ਸੇਵਾ ਗੁਰੂ ਹੀ ਕਰ ਸਕਦਾ ਹੈ, ਗੁਰੂ ਹੀ ਇਹ ਤੋਂ ਹੁਕਮ ਲੈ ਸਕਦਾ ਹੈ। ਪਰ ਪਹਿਲੇ ਗ੍ਰੰਥੀ ਸਾਹਿਬ ਬਾਬਾ ਬੁੱਢਾ ਜੀ, ਮਾਣ ਦਿੱਤਾ ਹੈ ਗੁਰਦੇਵ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ। ਉਹਨਾਂ ਨੇ ਸਿੱਖਾਂ ਦੀ ਝੋਲੀ 'ਚ ਪਿਆਰ ਪਾ ਦਿੱਤਾ ਵੀ ਗੁਰੂ ਕੇ ਗ੍ਰੰਥੀ ਸਾਹਿਬ, ਗੁਰੂ ਕੇ ਸਿੱਖ ਜਿਹੜੇ ਨੇ ਬਾਣੀ ਆਪ ਪੜ੍ਹਨਗੇ। ਤੇ ਮੈਂ ਇੱਕ ਬੇਨਤੀ ਦੁਨਿਆਵੀ ਪੱਖ ਤੋਂ ਤੁਹਾਨੂੰ ਕਰਨ ਲੱਗਾ ਜੀ। ਪਹਿਲੇ ਗ੍ਰੰਥੀ ਹੋਣ ਦਾ ਮਾਣ ਮਿਲਿਆ ਹੈ ਜੀ। ਅਸੀਂ ਆਮ ਤੌਰ ਤੇ ਨਾ ਜੀ ਕਿਸੇ ਵੇਲੇ ਗੁਰੂ ਕੇ ਗ੍ਰੰਥੀ ਸਾਹਿਬ ਤੇ ਆਪਾਂ ਗੁਰੂ ਕਾ ਵਜ਼ੀਰ ਸ਼ਬਦ ਵਰਤਦੇ ਹਾਂ। ਗੁਰੂ ਕਾ ਵਜ਼ੀਰ, ਬੇਨਤੀ, ਵਜ਼ੀਰ ਜਿਹੜਾ ਹੁੰਦਾ ਹੈ, ਇਹਨੂੰ ਦੂਜੇ ਸ਼ਬਦਾਂ ਵਿੱਚ ਆਖੀਏ ਸਲਾਹਕਾਰ। ਵੀ ਸਲਾਹਕਾਰ, ਰਾਜੇ ਦਾ ਸਲਾਹਕਾਰ ਜਿਹੜਾ ਹੈ ਉਹ ਵਜ਼ੀਰ ਹੁੰਦਾ, ਜਿਹਦੇ ਕੋਲ ਸਲਾਹ ਲੈਣੀ ਹੁੰਦੀ ਹੈ। ਹੁਣ ਗ੍ਰੰਥੀ ਜਿਹੜਾ ਹੈ ਗੁਰੂ ਨੂੰ ਸਲਾਹ ਥੋੜ੍ਹੀ ਦੇ ਸਕਦਾ ਹੈ। ਗ੍ਰੰਥੀ ਜਿਹੜਾ ਹੈ ਗੁਰੂ ਨੂੰ ਸਲਾਹ ਨਹੀਂ ਦੇ ਸਕਦਾ। ਗ੍ਰੰਥੀ ਜਿਹੜਾ ਹੈ ਗੁਰੂ ਦਾ ਸਲਾਹਕਾਰ ਨਹੀਂ ਹੈ। ਗ੍ਰੰਥੀ ਸਾਂਝ ਪਾਉਣ ਵਾਲਾ, ਜਿਹਨੇ ਗੁਰੂ ਦੇ ਬਚਨਾਂ ਦੀ ਸਾਂਝ ਤੁਹਾਡੇ ਨਾਲ ਪਾਉਣੀ ਹੈ, ਗੁਰੂ ਦੇ ਬਚਨਾਂ ਦੀ ਸਾਂਝ ਤੁਹਾਡੇ ਨਾਲ ਕਰਨੀ ਹੈ, ਗੁਰੂ ਦੇ ਬਚਨ ਤੁਹਾਨੂੰ ਦੱਸਣੇ ਨੇ, ਸਮਝਾਉਣੇ ਨੇ, ਵਿਚਾਰ ਦੇਣੀ ਹੈ। ਸੋ ਇਸ ਕਰਕੇ ਆਪਾਂ ਗੁਰੂ ਕਾ ਵਜ਼ੀਰ ਨਾ ਆਖਿਆ ਕਰੀਏ, ਆਪਾਂ ਗੁਰੂ ਕੇ ਗ੍ਰੰਥੀ ਸਿੰਘ ਆਖਿਆ ਕਰੀਏ, ਸਿੰਘ ਸਾਹਿਬ ਆਖਿਆ ਕਰੀਏ। ਇਹ ਬੇਨਤੀ ਹੱਥ ਜੋੜ ਕੇ। ਹੁਣ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਿੰਨੀਆਂ ਬਖਸ਼ਿਸ਼ਾਂ ਬਾਬਾ ਬੁੱਢਾ ਜੀ ਨੂੰ ਕੀਤੀਆਂ ਨੇ, ਕਿੰਨਾ ਪਿਆਰ ਦਿੱਤਾ ਹੈ। ਆਪਾਂ ਬਚਨ ਤੇ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਵੇਖੋ, ਗੁਰੂ ਦੇ ਕੋਲ ਕੋਈ ਚੀਜ਼ ਦੀ ਘਾਟ ਨਹੀਂ, ਪਰ ਗੁਰੂ ਨੇ ਇੱਕ ਵਡਿਆਈ ਦੇਣੀ ਹੈ ਆਪਣਿਆਂ ਸਿੱਖਾਂ ਨੂੰ। ਉਹ ਵਡਿਆਈ ਵੇਖੋ ਬਾਬਾ ਬੁੱਢਾ ਜੀ ਨੂੰ ਦਿੱਤੀ ਹੈ। ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਮਾਤਾ ਗੰਗਾ ਜੀ ਨੂੰ ਕਹਿੰਦੇ ਨੇ, ਜਦੋਂ ਮਾਤਾ ਗੰਗਾ ਜੀ ਨੇ ਆਖਿਆ ਵੀ ਹੁਣ, ਕਿਉਂਕਿ ਵਿਆਹ ਤੋਂ ਬੜਾ ਲੰਮਾ ਸਮਾਂ ਬਤੀਤ ਹੋ ਗਿਆ ਸੀ, ਘਰ ਵਿੱਚ ਔਲਾਦ ਨਹੀਂ ਸੀ ਹੋਈ, ਮਾਤਾ ਗੰਗਾ ਜੀ ਨੇ ਬੇਨਤੀ ਕੀਤੀ, ਗੁਰੂ ਕੇ ਮਹਿਲ ਨੇ ਜੀ, ਗੁਰੂ ਅਰਜਨ ਸਾਹਿਬ ਦੇ ਮਹਿਲ ਨੇ ਗੰਗਾ ਜੀ, ਉਹਨਾਂ ਨੇ ਬੇਨਤੀ ਕੀਤੀ ਵੀ ਇਸ ਤਰ੍ਹਾਂ ਪੁੱਤਰ ਦੀ ਪ੍ਰਾਪਤੀ ਦੇ ਵਾਸਤੇ, ਤੇ ਉਹਨਾਂ ਆਖਿਆ ਬਾਬਾ ਬੁੱਢਾ ਜੀ ਦੇ ਕੋਲ ਜਾਓ। ਤੇ ਜਿਵੇਂ ਸਹਿਜ ਸੁਭਾਏ ਬਚਨ ਦਿੱਤੇ ਸਨ, ਮਾਤਾ ਜੀ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਖੜਿਆ, ਪੈਦਲ ਚੱਲ ਕੇ ਗਏ ਨੇ। ਬਾਬਾ ਬੁੱਢਾ ਜੀ ਖੇਤਾਂ ਦੇ ਵਿੱਚ ਸੇਵਾ ਪਏ ਕਰਦੇ ਨੇ। ਬੜਾ ਦੁਪਹਿਰ ਚੜ੍ਹਿਆ, ਭੁੱਖ ਬੜੀ ਲੱਗੀ। ਜਦੋਂ ਦੇਖਿਆ ਮਾਤਾ ਜੀ ਨੂੰ ਆਉਂਦਿਆਂ ਹੋਇਆਂ ਇੱਕ ਬਚਨ ਕਿਹਾ ਵੀ ਬੱਚਿਆਂ ਦੀ ਫਿਕਰ ਮਾਂ ਨੂੰ ਹੁੰਦੀ ਹੈ, ਮਾਂ ਜੀ ਬੜੀ ਭੁੱਖ ਲੱਗੀ, ਛੇਤੀ ਕਰੋ ਪ੍ਰਸ਼ਾਦਾ ਛਕਾਓ। ਜਦੋਂ ਹੇਠਾਂ ਬਹਿ ਕੇ ਛਕਣ ਲੱਗੇ, ਜਿਹੜੇ ਮਿੱਸੇ ਪ੍ਰਸ਼ਾਦੇ ਸਨ ਦਿੱਤੇ, ਉੱਤੇ ਗੰਢਾ ਰੱਖਿਆ ਤੇ ਗੰਢੇ ਦੇ ਉੱਤੇ ਹੱਥ ਮਾਰਿਆ, ਸਹਿਜ ਸੁਭਾਏ ਬਚਨ ਕੀਤਾ, ਜਿਵੇਂ ਇਹ ਗੰਢਾ ਟੁੱਟਿਆ ਹੈ ਤੁਹਾਡੇ ਘਰੇ ਅਜਿਹਾ ਬਲਸ਼ਾਲੀ ਪੁੱਤਰ ਜਨਮ ਲਵੇਗਾ, ਪੁੱਤਰ ਪੈਦਾ ਹੋਵੇਗਾ, ਜਿਹੜਾ ਮੁਗਲਾਂ ਦੇ ਜ਼ਾਲਮਾਂ ਦੇ ਸਿਰਾਂ ਨੂੰ ਭੰਨੇਗਾ। ਤੇ ਸੱਚ ਵੈ ਭਾਈ ਗੁਰਦਾਸ ਜੀ ਨੇ ਆਖਿਆ ਸੀ ਨਾ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਆਪ ਜੀ ਗੁਰਦੁਆਰਾ ਸੁਖਚੈਨ ਸਾਹਿਬ ਫਗਵਾੜੇ ਵੀ ਦਰਸ਼ਨ ਦੀਦਾਰ ਕਰਨ ਵਾਸਤੇ ਜਾਂਦੇ ਹੋ, ਗੁਰੂ ਦਰਬਾਰ ਹਾਲ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਦੇ ਜਿਹੜੇ ਬਚਨ ਨੇ ਉਹ ਲਿਖੇ ਹੋਏ ਹਨ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਆਪਾਂ ਬਚਨ ਪੜ੍ਹਦੇ ਹਾਂ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਸੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤਾਂ ਦਿੱਤੀਆਂ, ਪਿਆਰ ਦਿੱਤਾ, ਬਾਬਾ ਬੁੱਢਾ ਜੀ ਨੂੰ ਇਹ ਮਾਣ ਦਿੱਤਾ ਹੈ, ਬਾਬਾ ਬੁੱਢਾ ਜੀ ਨੂੰ ਇਹ ਮਾਣ ਦਿੱਤਾ ਹੈ। ਹੁਣ ਵੇਖੋ, ਤੁਸੀਂ ਸੰਗਤ ਜੁੜ ਬੈਠੀ ਹੋ ਪਿਆਰ ਦੇ ਵਿੱਚ ਗੁਰੂ ਸਾਹਿਬ ਦੇ। ਆਪਾਂ ਵੱਡੇ ਇਤਿਹਾਸਕ ਸਥਾਨਾਂ ਤੇ ਜਾਂਦੇ ਹਾਂ, ਕਈ ਜਗ੍ਹਾ ਤੇ ਨਾ ਜੀ ਸ਼ਬਦ ਚੌਂਕੀ ਜਥੇ ਹੁੰਦੇ ਨੇ ਜਿਹੜੇ ਪਰਕਰਮਾ ਕਰਦੇ ਨੇ। ਹੁਣ ਇਹ ਖੇਡ ਦਾ ਵਰਤਾਰਾ ਕਿੱਥੋਂ ਬਣਿਆ? ਕਿਸ ਵੇਲੇ ਇਹ ਸੰਗਤ ਜੀ ਉਹ ਸਮਾਂ ਹੈ ਜਿਸ ਵੇਲੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਹਾਂਗੀਰ ਦੇ ਹੁਕਮ ਦੇ ਨਾਲ ਸੱਚੇ ਪਾਤਸ਼ਾਹ ਨੂੰ ਉੱਥੇ ਨਿਰਬੰਧ ਕੀਤਾ ਜਾਂਦਾ ਹੈ ਤੇ ਬਾਬਾ ਬੁੱਢਾ ਜੀ ਇੱਧਰੋਂ ਮਾਝੇ ਤੋਂ, ਅੰਮ੍ਰਿਤਸਰ ਦੀ ਧਰਤੀ ਤੋਂ ਜਥੇ ਬਣਾ ਕੇ ਜਾਂਦੇ ਨੇ। ਜਿੱਥੇ ਕਿਲ੍ਹਾ ਬਣਿਆ ਹੋਇਆ ਸੀ ਨਾ ਜੀ, ਜਿਹੜੇ ਪਹਾੜ ਤੇ ਕਿਲ੍ਹਾ ਸੀ, ਉਹਦੀਆਂ ਪਰਕਰਮਾ ਕਰਦੇ ਹੋਏ ਹੀ ਦੂਰੋਂ ਹੀ ਨਮਸਕਾਰ ਕਰਕੇ ਵਾਪਸ ਆ ਜਾਣਾ। ਇਹ ਸ਼ਬਦ ਚੌਂਕੀ ਜਿਹੜੀ ਪਰਕਰਮਾ ਕੀਤੀਆਂ ਜਾਂਦੀਆਂ ਨੇ, ਸ਼ਬਦ ਚੌਂਕੀ, ਇਹਦਾ ਇਤਿਹਾਸ ਉੱਥੋਂ ਜੁੜਦਾ ਹੈ। ਤੇ ਸ਼ਬਦ ਚੌਂਕੀ ਦੀ ਪਰੰਪਰਾ ਜਿਹੜੀ ਹੈ ਪਰਕਰਮਾ ਕਰਨੀਆਂ, ਇਹ ਬਾਬਾ ਬੁੱਢਾ ਜੀ ਨੇ ਪਿਆਰ ਦਿੱਤਾ ਹੈ, ਮਨ ਦੇ ਅੰਦਰ ਵਿਚਾਰ ਰੱਖੀ ਹੈ, ਗੁਰੂ ਕੇ ਸਿੱਖਾਂ ਨੂੰ ਲੈ ਕੇ ਇਕੱਤਰ ਹੋਏ ਸਨ ਤੇ ਬਹੁਤ ਸਾਰੇ ਜੀਵਨ ਦੇ ਅਹਿਮ ਪੱਖ ਜਿਹੜੇ ਨੇ। ਤੇ ਵੇਖੋ ਕਿੰਨਾ ਪਿਆਰ ਜੀ ਗੁਰੂ ਦੇਵ ਸੱਚੇ ਪਾਤਸ਼ਾਹ ਜੀਆਂ ਮਹਾਰਾਜ ਨਾਲ ਹੈ। ਜਦੋਂ ਉਹ ਦੌਰ ਚੱਲਿਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਹੋਈ ਤੇ ਫਿਰ ਬਾਬਾ ਬੁੱਢਾ ਜੀ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪ ਸੇਵਾ ਲਗਾਈ ਸੀ ਬਾਬਾ ਬੁੱਢਾ ਜੀ ਦੀ। ਕਾਹਦੀ ਸੇਵਾ ਲਗਾਈ ਸੀ? ਇੱਥੇ ਮੈਂ ਇੱਕ ਬੇਨਤੀ ਕਰਾਂ ਸੀ, ਆਮ ਤੌਰ ਤੇ ਕਿਸੇ ਵੇਲੇ ਸਟੇਜਾਂ ਤੋਂ ਕਿਹਾ ਜਾਣ ਲੱਗ ਪੈਂਦਾ ਜੀ, ਬਾਬਾ ਬੁੱਢਾ ਜੀ ਨੇ ਗਲਤ ਪਾਸੇ ਪਾ ਦਿੱਤੀ ਤੇ ਫਿਰ ਗੁਰੂ ਅਰਜਨ ਸਾਹਿਬ ਨੇ ਜਿਹੜੇ ਦੂਜੀ ਕਿਰਪਾਨ ਸੀ ਪਾਉਣ ਲੱਗੇ, ਆਖਿਆ ਕੋਈ ਨਹੀਂ, ਇੱਧਰੋਂ ਰਹਿਣ ਦਿਓ, ਹੁਣ ਦੂਜੀ ਇੱਕ ਹੋਰ ਪਾ ਦਿਓ। ਬਾਬਾ ਬੁੱਢਾ ਜਿਹੜੇ ਘੋੜ ਸਵਾਰੀ ਚ ਮਾਹਰ ਨੇ, ਜਿਹੜੇ ਸ਼ਸਤਰ ਵਿੱਦਿਆ ਦਾ ਅਭਿਆਸ ਸਿਖਾਉਣ ਵਾਲੇ ਨੇ, ਤੇ ਉਹ ਉਸਤਾਦ ਕਿਵੇਂ ਗਲਤੀ ਕਰ ਲਵੇਗਾ? ਸਾਨੂੰ ਸੋਚਣ ਦੀ ਲੋੜ ਹੈ, ਮਨ 'ਚ ਪਿਆਰ ਰੱਖਣ ਦੀ ਲੋੜ ਹੈ। ਤੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਬੜਾ ਪਿਆਰ ਕਰਿਆ ਕਰਦੇ ਸਨ। ਸਮਾਂ ਆਪਣੀ ਪੈੜੇ ਚੱਲਿਆ ਸਾਧ ਸੰਗਤ, ਉਹ ਦੌਰ ਆ ਗਿਆ ਜੇ ਸਮੇਂ ਬਾਬਾ ਬੁੱਢਾ ਜੀ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਨਾਲ ਸਨੇਹ ਕਰਦੇ ਨੇ, ਗੁਰੂ ਦਰਸ਼ਨਾਂ ਦੇ ਵਾਸਤੇ ਗਏ ਤੇ ਕੇਰਾਂ ਇੱਕ ਵਾਰ ਸਿੱਖ ਲੈ ਕੇ ਗਏ ਨੇ ਤੇ ਜਦੋਂ ਵਾਪਸੀ ਦੇ ਸਮੇਂ ਸਿੱਖ ਵਾਪਸ ਲੈ ਕੇ ਆ ਰਹੇ ਨੇ ਤੇ ਉਸ ਵੇਲੇ ਜਿਹੜੀ ਵੀ ਸੰਗਤ ਅੱਗੇ ਝੁੱਕ ਕੇ ਨਮਸਕਾਰ ਕਰਦੀ ਪਈ ਹੈ। ਜਦੋਂ ਬਾਬਾ ਬੁੱਢਾ ਜੀ ਨੇ ਵੇਖਿਆ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪ ਪਾਲਕੀ ਨੂੰ ਮੋਢਾ ਲਗਾਇਆ ਸੀ। ਇੱਥੋਂ ਤੱਕ ਇਤਿਹਾਸ ਦੇ ਪੰਨੇ ਸਾਨੂੰ ਮਿਲਦੇ ਨੇ ਜੇ ਸਮੇਂ, ਕਿਉਂਕਿ 125 ਸਾਲ ਦੀ ਉਮਰ ਸੰਸਾਰਿਕ ਵਿੱਦਿਆ ਜਿਹੜੀ ਸੰਸਾਰਿਕ ਆਰਜਾ ਭੋਗ ਕੇ ਗਏ ਨੇ, 1631 ਦੇ ਵਿੱਚ ਅਕਾਲ ਚਲਾਣਾ ਹੁੰਦਾ ਹੈ ਤੇ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪ ਜਿਹੜੀਆਂ ਅੰਤਮ ਰਸਮਾਂ ਨੇ, ਇੱਥੋਂ ਤੱਕ ਅਰਥੀ ਨੂੰ ਮੋਢਾ ਵੀ ਦਿੱਤਾ ਤੇ ਅੰਤਮ ਰਸਮਾਂ ਆਪ ਕੋਲ ਖੜ੍ਹ ਕੇ ਕਰਵਾਈਆਂ। ਸੋ ਅਜਿਹੇ ਸਨ ਬਾਬਾ ਬੁੱਢਾ ਜੀ, ਗੁਰੂਦੇਵ ਸੱਚੇ ਪਾਤਸ਼ਾਹ ਦੇ ਪਿਆਰੇ, ਜਿਨ੍ਹਾਂ ਨੂੰ ਆਪਾਂ ਪੁੱਤਰਾਂ ਦੇ ਦਾਨੀ ਵੀ ਕਹਿ ਦਿੰਦੇ ਹਾਂ। ਅੱਜ ਵੀ ਗੁਰੂ ਕੀਆਂ ਪਿਆਰੀਆਂ ਸੰਗਤਾਂ ਭਾਵਨਾ ਲੈ ਕੇ ਜਾਂਦੀਆਂ ਨੇ। ਮੁੱਖ ਰੂਪ ਦੇ ਜਿਹੜੇ ਅਸਥਾਨ ਹਨ, ਰਮਦਾਸ ਵਿਖੇ ਵੀ ਅਸਥਾਨ ਆਪਾਂ ਵੇਖਦੇ ਬਣਿਆ ਹੈ। ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਵਿਖੇ ਅਸਥਾਨ ਹੈ ਤੇ ਝਬਾਲ ਦੇ ਲਾਗੇ ਬੀੜ ਬਾਬਾ ਬੁੱਢਾ ਠੱਠਾ, ਇੱਥੇ ਬੜਾ ਲੰਮਾ ਸਮਾਂ ਰਹੇ ਨੇ। ਉਸ ਸਥਾਨ ਦੇ ਉੱਤੇ ਵੀ ਸੰਗਤਾਂ ਨਤਮਸਤਕ ਹੋਣ ਵਾਸਤੇ ਜਾਂਦੀਆਂ ਹਨ। ਵੱਡੀ ਪੱਧਰ ਦੇ ਉੱਤੇ ਉੱਥੇ ਜੋੜ ਮੇਲੇ ਕਰਵਾਏ ਜਾਂਦੇ ਨੇ। ਲੋੜ ਹੈ ਜਿੱਥੇ ਆਪਾਂ ਆਪਣੇ ਘਰਾਂ ਦੇ ਵਿੱਚ ਕਿਸੇ ਵੇਲੇ ਦੇਖਦੇ ਹਾਂ ਵੀ ਫੋਟੋਆਂ ਲਗਾਈਆਂ ਹੁੰਦੀਆਂ ਨੇ ਬਾਬਾ ਬੁੱਢਾ ਜੀ ਦੀਆਂ, ਮਨ 'ਚ ਪਿਆਰ ਲਿਆ ਜੇ ਵੀ ਜਿਵੇਂ ਬਾਬਾ ਬੁੱਢਾ ਜੀ ਨੇ ਸੇਵਾ ਕੀਤੀ ਗੁਰੂ ਘਰ ਦੀ, ਗੁਰੂਦੇਵ ਸੱਚੇ ਪਾਤਸ਼ਾਹ ਦੀ ਭਰੋਸਾ ਲੈ ਕਰਕੇ, ਵਿਸ਼ਵਾਸ ਲੈ ਕਰਕੇ, ਅਸੀਂ ਕੇਵਲ ਬਾਬਾ ਬੁੱਢਾ ਜੀ ਦੀਆਂ ਫੋਟੋਆਂ ਆਪਣੀਆਂ ਗੱਡੀਆਂ ਦੇ ਵਿੱਚ ਲਗਾਉਣ ਜੋਗੇ ਨਾ ਰਹਿ ਜਾਈਏ, ਆਪਣੇ ਘਰਾਂ ਤੱਕ ਲਗਾਉਣ ਜੋਗੇ ਨਾ ਰਹਿ ਜਾਈਏ, ਬਲਕਿ ਆਪਾਂ ਉਹਨਾਂ ਦੇ ਜੀਵਨ ਇਤਿਹਾਸ ਦੇ ਵਿੱਚੋਂ ਸਿਖਲਾਈ ਪ੍ਰਾਪਤ ਕਰੀਏ, ਜੀਵਨ ਇਤਿਹਾਸ ਵਿੱਚੋਂ ਸਿੱਖ ਲਈਏ ਤੇ ਫਿਰ ਉਹਨਾਂ ਦੇ ਇਤਿਹਾਸ ਨਾਲ ਜੁੜ ਕੇ ਸਾਡੇ ਜੀਵਨ ਵਿੱਚ ਵੀ ਰੰਗਤ ਬਣ ਜਾਵੇ, ਸਾਨੂੰ ਗੁਰੂ ਕੀ ਅਸੀਸ ਪ੍ਰਾਪਤ ਹੋਵੇਗੀ। ਜਿਹੜਾ ਬਚਨ ਆਪਾਂ ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਆ ਨਾ ਜੀ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਵੇਖੋ, ਸਰੀਰ ਰੂਪੀ ਚੋਲਾ ਤੇ ਬਿਨਸਣਾ ਹੀ ਹੈ, ਸਰੀਰ ਨੇ ਤੇ ਤਿਆਗਣਾ ਹੀ, ਜੋ ਉਪਜਿਓ ਸੋ ਬਿਨਸ ਹੈ, ਪਰ ਉਹਨਾਂ ਦੀਆਂ ਜੀਵਨ ਯਾਦਾਂ, ਉਹਨਾਂ ਦੀ ਕੀਤੀ ਹੋਈ ਘਾਲਣਾ ਕਮਾਈ ਅੱਜ ਵੀ ਸਾਡੀ ਸਿਮਰਤੀ ਦੇ ਅੰਦਰ ਹੈ, ਅੱਜ ਵੀ ਸਾਡੀ ਸੋਚਾਂ ਦੇ ਵਿੱਚ ਹੈ। ਉਹ ਸਦੈਵ ਹੀ ਜਿਉਂਦੇ ਨੇ। ਅੱਜ ਵੀ ਉਹ ਬਖਸ਼ਿਸ਼ਾਂ ਜਿਹੜੀਆਂ ਨੇ ਅਸਥਾਨਾਂ ਤੇ ਵਾਪਰਦੀਆਂ ਪਈਆਂ ਨੇ। ਦਾਤਾ ਜੀ ਤਰਸ ਕਰਨ, ਕਿਰਪਾ ਕਰਨ। ਸੋ ਜਦੋਂ ਵੀ ਇਹ ਦਿਹਾੜੇ ਆਉਂਦੇ ਨੇ, ਸਾਡੇ ਮਨ ਵਿੱਚ ਇੱਕ ਭਾਵ ਪੈਦਾ ਹੁੰਦਾ ਹੈ, ਮਾਲਕ ਦੀ ਬਖਸ਼ਿਸ਼ ਦਾ, ਮਾਲਕ ਦੀ ਰਹਿਮਤ ਦਾ ਭਾਵ ਪੈਦਾ ਹੁੰਦਾ ਹੈ। ਉਸ ਭਾਵ ਦੇ ਅੰਦਰ ਅਸੀਂ ਕੀ ਕਰਦੇ ਹਾਂ? ਗੁਰੂ ਕੀ ਅਸੀਸ ਪ੍ਰਾਪਤ ਕਰਦੇ ਹਾਂ। ਮੈਂ ਬੇਨਤੀ ਕਰਾਂ, ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਜਦੋਂ ਆਪਾਂ ਨਾ ਵੇਖੋ, ਜਦੋਂ ਵੀ ਕੋਈ ਗੁਰਪੁਰਬ ਆਉਂਦਾ ਹੈ, ਕੋਈ ਗੁਰੂ ਸਾਹਿਬ ਦਾ ਦਿਹਾੜਾ ਆਉਂਦਾ ਹੈ, ਉਸ ਵੇਲੇ ਉਹਨਾਂ ਦਿਹਾੜਿਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ? ਅਸੀਂ ਜਾਂਦੇ ਹਾਂ, ਸੰਗਤ ਕਰਦੇ ਹਾਂ। ਬਹੁਤ ਸਾਰੇ ਪ੍ਰਬੰਧਕ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੂਰ ਨੇੜੇ ਦੀਵਾਨਾਂ ਵਿੱਚ, ਸਮਾਗਮ ਵਿੱਚ ਜਾਈਦਾ ਹੈ ਤੇ ਪ੍ਰਬੰਧਕਾਂ ਦੀ ਇੱਕ ਵਿਚਾਰ ਹੁੰਦੀ ਹੈ। ਪ੍ਰਬੰਧਕ ਬਹੁਤ ਜਗ੍ਹਾ ਤੇ ਕਹਿੰਦੇ, ਜੈਦੀਪ ਸਿੰਘ ਜੀ, ਜਦੋਂ ਅਸੀਂ ਸਮਾਂ ਰੱਖਿਆ ਵੀ ਜਿੰਨੀਆਂ ਵੀ ਸੰਗਤਾਂ ਹੁੰਦੀਆਂ ਨੇ, ਸਾਨੂੰ ਬਹੁਤਾਤ ਗਿਣਤੀ ਇਹ ਪੁੱਛਦੀ ਹੈ, ਇਹ ਪੁੱਛਦੀ ਹੈ ਬਹੁਤਾਤ ਗਿਣਤੀ ਵੀ ਸਮਾਗਮ ਦੀ ਸਮਾਪਤੀ ਕਿੰਨੇ ਵਜੇ ਹੈ।
ਸਮਾਗਮ ਦੀ ਸਮਾਪਤੀ ਕਿੰਨੇ ਵਜੇ ਹੈ? ਭਾਈ ਸਾਹਿਬ ਜੀ, ਕੋਈ ਇਹ ਨਹੀਂ ਪੁੱਛਦਾ ਵੀ ਸਮਾਗਮ ਸ਼ੁਰੂ ਕਿੰਨੇ ਵਜੇ ਹੋਵੇਗਾ। ਕਹਿੰਦੇ ਮੰਨ ਲਓ ਅਸੀਂ ਕਹਿੰਦੇ ਵੀ ਹੁਣ 1 ਵਜੇ ਸਮਾਪਤੀ ਹੈ ਤੇ ਫਿਰ ਬਹੁਤੀਆਂ ਸੰਗਤਾਂ 12 ਕੁ ਵਜੇ ਦੇ ਕਰੀਬ ਘਰੋਂ ਚੱਲਦੀਆਂ ਨੇ, 12, 12:15, 12:30 ਉਹ ਗੁਰੂ ਘਰ ਵਿੱਚ ਪਹੁੰਚਦੀਆਂ ਹਨ। ਅੱਧਾ ਕੁ ਘੰਟਾ, 10 ਮਿੰਟ ਦੀਵਾਨ ਸੁਣਦਿਆਂ ਚਲੇ ਜਾਂਦੀਆਂ ਨੇ। ਵੇਖੋ ਬੇਨਤੀ, ਗੁਰੂ ਦੇ ਦੀਵਾਨ ਜਿਹੜੇ ਚੱਲਦੇ ਨੇ, ਸਮਾਂ ਕੱਢੀਏ, ਇੰਨੇ ਦੂਰੋਂ ਪ੍ਰਬੰਧਕ ਪ੍ਰਚਾਰਕਾਂ ਨੂੰ, ਵਿਦਵਾਨਾਂ ਨੂੰ, ਢਾਡੀ ਸਾਹਿਬਾਨ ਨੂੰ, ਗੁਰੂ ਕੇ ਕੀਤਿਆਂ ਨੂੰ ਬੁਲਾਉਂਦੇ ਹਨ, ਸਮਾਂ ਲੈਂਦੇ ਨੇ, ਉਹ ਵੀ ਕਿੰਨਾ ਸਫ਼ਰ ਕਰਕੇ ਇੰਨੀ ਦੂਰ ਪਹੁੰਚਦੇ ਨੇ। ਤੇ ਅੱਗੇ ਜੇ ਪੰਡਾਲ ਖਾਲੀ ਹੋਵੇ ਤੇ ਫਿਰ ਕੀ ਫਾਇਦਾ ਐਡੇ ਵੱਡੇ ਪੰਡਾਲ ਲਗਾਏ ਦਾ, ਸਮਾਗਮ ਕੀਤੇ ਦਾ। ਇਸ ਕਰਕੇ ਯਤਨ ਕੀਤਾ ਕਰੋ, ਜਿੰਨੀ ਜਲਦੀ ਪਹੁੰਚ ਸਕੇ ਉਹਨਾਂ ਬੁਲਾਰਿਆਂ ਦੇ ਕੋਲੋਂ ਗੁਰੂ ਘਰ ਜਾ ਸਰਵਣ ਕਰਿਆ ਕਰੋ। ਇਹ ਤਰੀਕੇ ਨਾਲ ਗੁਰੂ ਦੀ ਅਸੀਸ ਪ੍ਰਾਪਤ ਹੁੰਦੀ ਹੈ। ਤੇ ਇੱਕ ਬੇਨਤੀ ਹੋਰ ਕਰਕੇ ਮੈਂ ਸਮਾਪਤੀ ਕਰਾਂ। ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ, ਕਹਿੰਦਾ ਕੋਈ ਸੱਜਣ ਕਿਸੇ ਦੇ ਘਰੇ ਗਿਆ, ਬੂਹਾ ਖੜਕਾਇਆ, ਫਤਿਹ ਦੀ ਸਾਂਝ ਹੁੰਦੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਂਦੇ ਨੇ। ਉਹ ਫਿਰ ਹਾਲ ਚਾਲ ਸਮੀ ਗੱਲਬਾਤ ਪੁੱਛ ਕੇ ਕਹਿੰਦੇ ਵੀ ਅੱਜ ਕੀ ਕਰਦੇ ਪਏ ਹੋ? ਕਹਿੰਦੇ ਮੈਂ ਤੇ ਗੁਰਪੁਰਬ ਮਨਾ ਰਿਹਾ ਹਾਂ। ਕਹਿੰਦੇ ਗੁਰਪੁਰਬ? ਅੱਜ ਕਿਹੜਾ ਗੁਰਪੁਰਬ ਹੈ? ਤੇ ਕੋਈ ਦਿਹਾੜਾ ਨਹੀਂ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਣਾ ਹੈ, ਉਹ ਵੀ ਮਹੀਨੇ ਦੀ ਅਖੀਰਲੀ ਤਰੀਕ ਦੇ ਵਿੱਚ ਹੈ ਤੇ ਅਖੀਰਲੀ ਤਰੀਕ ਤੇ ਅਜੇ ਤੇ ਪੂਰੇ 20-25 ਦਿਨ ਪਏ ਹਨ ਤੇ ਤੁਸੀਂ ਨਾ ਇੱਥੇ ਕੋਈ ਕੀਰਤਨ ਹੋ ਰਿਹਾ ਹੈ, ਨਾ ਕੋਈ ਕਥਾ ਵਿਖਿਆਨ ਹੈ, ਹਾਂਜੀ, ਤੁਸੀਂ ਗੁਰਪੁਰਬ ਕਿਵੇਂ ਮਨਾ ਰਹੇ ਹੋ? ਤੇ ਉਸ ਪਿਆਰੇ ਨੇ ਬੜੀ ਸੋਹਣੀ ਵਿਚਾਰ ਲਿਖੀ ਜੀ, ਬੜੀ ਸੋਹਣੀ ਗੱਲ ਆਖੀ। ਉਹ ਕਹਿਣ ਲੱਗੇ, ਠੀਕ ਹੈ, ਜਿਸ ਦਿਨ ਗੁਰੂ ਦਾ ਦਿਹਾੜਾ ਹੈ, ਦੀਵਾਨ ਲੱਗਣੇ ਨੇ, ਕਿਤੇ 2 ਦਿਨ ਦੇ ਲੱਗ ਗਏ, ਕਿਤੇ ਇੱਕ ਦਿਨ ਦਾ ਲੱਗ ਗਿਆ, ਉਸ ਦਿਨ ਤੇ ਅਸੀਂ ਗੁਰੂ ਘਰ ਹਾਜ਼ਰੀ ਭਰਦੇ ਹੀ ਭਰਦੇ ਹਾਂ। ਪਰ ਮੈਂ ਕੀ ਕਰਦਾ, ਜਿਸ ਗੁਰੂ ਦਾ ਦਿਹਾੜਾ ਹੁੰਦਾ ਹੈ, ਕਹਿੰਦੇ 15, 20, 25 ਦਿਨ ਪਹਿਲਾਂ ਉਸ ਗੁਰੂ ਸਾਹਿਬਾਨ ਦੇ ਜੀਵਨ ਦੀ ਪੁਸਤਕ ਲੈ ਆਉਂਦਾ ਹਾਂ ਤੇ ਹਰ ਰੋਜ਼ ਅੱਧਾ ਪੌਣਾ ਘੰਟਾ, ਘੰਟਾ ਉਹ ਲੜੀ ਦੇ ਵਿੱਚ ਜੀਵਨ ਗੁਰੂ ਸਾਹਿਬ ਦਾ ਪੜ੍ਹਦਾ ਹਾਂ, ਗੁਰੂ ਸਾਹਿਬ ਦਾ ਜੀਵਨ ਇਤਿਹਾਸ ਪੜ੍ਹਦਾ ਹਾਂ ਵੀ ਸਤਿਗੁਰੂ ਨੇ ਸਾਡੇ ਤੇ ਕਿੰਨੇ ਉਪਕਾਰ ਕੀਤੇ ਨੇ। ਗੁਰੂ ਦੀਆਂ ਸਾਖੀਆਂ, ਗੁਰੂ ਦੇ ਉਪਦੇਸ਼, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸੁਣ ਸਾਖੀ ਮਨ ਜਪ ਪਿਆਰ, ਮਨ ਵਿੱਚ ਪਿਆਰ ਪੈਦਾ ਹੁੰਦਾ ਹੈ। ਸੋ ਹੱਥ ਜੋੜ ਕੇ ਬੇਨਤੀ, ਜਿੱਥੇ ਆਪਾਂ ਦਿਹਾੜਿਆਂ ਦੇ ਉੱਤੇ, ਗੁਰੂ ਦੇ ਦਿਹਾੜਿਆਂ ਤੇ ਗੁਰਪੁਰਬਾਂ ਵਾਲੇ ਦਿਨ ਗੁਰੂ ਘਰਾਂ ਵਿੱਚ, ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਹਾਂ, ਉੱਥੇ ਇਸ ਤਰੀਕੇ ਦੇ ਨਾਲ ਵੀ ਗੁਰੂ ਦੀ ਅਸੀਸ ਲੈਣ ਦਾ ਯਤਨ ਕਰਿਆ ਜੇ। ਸਤਿਗੁਰ ਦਾ ਜੀਵਨ ਪੜ੍ਹੋਗੇ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਇਹ ਮਨ 'ਚ ਪਿਆਰ ਆਵੇਗਾ। ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਜਿੱਥੋਂ ਆਰੰਭਤਾ ਕੀਤੀ ਸੀ, ਧੰਨ ਗੁਰੂ, ਧੰਨ ਗੁਰੂ ਪਿਆਰੇ, ਸਤਿਗੁਰ ਸਾਰੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।